ਲੇਕਿਨ ਜੇ ਪਾਲਿਸੀ ਆ ਜਾਏਗੀ, ਫੀਮੇਲ ਜਿਹੜੀ ਹੈਗੀ ਹੈ ਉਹਦਾ ਫੈਮਿਲੀ ਵੀ ਡਿਸਟਰਬ ਹੋਏਗੀ, ਉਹ ਆਪ ਵੀ ਡਿਸਟਰਬ ਹੋਏਗੀ। ਨਾ ਤਾਂ ਉਹ ਬੈਂਕ ਨੂੰ ਆਪਣਾ ਪੂਰਾ ਦੇ ਪਾਏਗੀ ਔਰ ਨਾ ਹੀ ਆਪਣੇ ਘਰ ਦੀ ਜਿਹੜੀ ਫੈਮਿਲੀ ਹੈਗੀ ਉਹਨੂੰ ਦੇਖ ਪਾਏਗੀ। ਇਸ ਕਰਕੇ ਅਸੀਂ ਸਾਰੇ ਇਸ ਟ੍ਰਾਂਸਫਰ ਪਾਲਿਸੀ ਨੂੰ ਵਿਰੋਧ ਕਰ ਰਹੇ ਹਾਂ ਔਰ ਮੈਨੇਜਮੈਂਟ ਨੂੰ ਇਹ ਪ੍ਰੋਟੈਸਟ ਕਰਕੇ ਦੱਸ ਰਹੇ ਹਾਂ ਕਿ ਟ੍ਰਾਂਸਫਰ ਪਾਲਿਸੀ ਜਿਹੜੀ ਹੈ, ਇਹਨੂੰ ਰੱਦ ਕਰੋ।
सब लोगों ने अपने यहाँ पे घर बनाए हुए हैं, सब लोग यहाँ पे रह रहे हैं, सबके बच्चे अपने यहाँ पे सेटल्ड हैं, पढ़ रहे हैं। तो ये जानबूझकर हम लोग के ऊपर ये पॉलिसी थोप करके हम लोगों को यहाँ से बाहर निकालना चाह रहे हैं। और बाहर जाके आप आप ही सोचिए कि हमारे बड़े बुजुर्ग जो यहाँ रहते हैं, तो उनको कौन देखेगा? उनकी देखभाल हम कैसे कर पाएंगे?
ਦੋ ਹਜ਼ਾਰ ਪੱਚੀ ਨੂੰ ਨਵੀਂ ਪਾਲਿਸੀ ਲੈਣ ਦੀ ਆ, ਜਿਹਦੇ ਕਰਕੇ ਤਿੰਨ ਸਾਲ, ਛੇ ਸਾਲ ਤੇ ਨੌਂ ਸਾਲ ਅਸੀਂ ਪਰਿਵਾਰ ਤੋਂ ਅਲੱਗ ਰਹਿ ਜਾਵਾਂਗੇ। ਤਿੰਨ ਸਾਲ ਇੱਕ ਬ੍ਰਾਂਚ ਵਿੱਚ, ਛੇ ਸਾਲ ਇੱਕ ਜ਼ਿਲ੍ਹੇ ਵਿੱਚ ਤੇ ਨੌਂ ਸਾਲ ਇੱਕ ਸਟੇਟ ਵਿੱਚ। ਮੇਰੀ ਬਦਲੀ ਹੈਦਰਾਬਾਦ ਵੀ ਹੋ ਸਕਦੀ ਆ, ਜਿਹਦੇ ਨਾਲ ਮੇਰਾ ਪਰਿਵਾਰ ਔਰ ਮੇਰਾ ਪੀਐਨਬੀ ਪਰਿਵਾਰ, ਜਿਹਦੇ ਨਾਲ ਸਿਰਫ ਬੈਂਕ ਦਾ ਨੁਕਸਾਨ ਹੋਊਗਾ, ਸਾਡੇ ਪਰਿਵਾਰ ਦਾ ਨੁਕਸਾਨ ਹੋਊਗਾ। ਔਰ ਹਰ ਛੇ ਸਾਲ ਬਾਅਦ ਜੇ ਸਾਡਾ ਜ਼ਿਲ੍ਹਾ ਚੇਂਜ ਹੋਊਗਾ ਤੇ ਅਸੀਂ ਆਪਣਾ ਘਰ ਵੀ ਨਹੀਂ ਬਣਾ ਸਕਦੇ, ਸਾਡਾ ਪਰਿਵਾਰ ਵੀ ਰੁਲੂਗਾ ਤੇ ਬੈਂਕ ਵੀ ਰੁਲੂਗੀ।
ਆਪਣਾ ਨਾਮ ਦੱਸ ਦਿਓ, ਕੀ ਪੋਸਟ ਤੇ ਕੰਮ ਕਰਦੇ ਹੋ, ਜਿਹੜੀ ਪਾਲਿਸੀ ਦਾ ਵਿਰੋਧ ਕਰ ਰਹੇ ਹੋ, ਹੈ ਕੀ ਹੈ?
ਮੇਰਾ ਨਾਮ ਸਤਵਿੰਦਰ ਕੌਰ ਹੈ। ਮੈਂ ਪੰਜਾਬ National Bank Officer Association Women Wing ਦੀ ਵਾਈਸ ਚੇਅਰਪਰਸਨ ਹਾਂ ਔਰ ਅਸੀਂ ਸਭ ਪੰਜਾਬ ਨੈਸ਼ਨਲ ਬੈਂਕ ਦੇ ਆਫੀਸਰ ਇਕੱਠੇ ਹੋਏ ਹਾਂ, ਜਿੱਥੇ ਪੰਜਾਬ ਨੈਸ਼ਨਲ ਬੈਂਕ ਦੀ ਮੈਨੇਜਮੈਂਟ ਨੇ ਇੱਕ ਨਿਊ ਟ੍ਰਾਂਸਫਰ ਪਾਲਿਸੀ ਲਿਆਂਦੀ ਹੈ, ਜੋ ਕਿ ਬਿਲਕੁਲ ਹੀ ਐਂਟੀ ਆਫੀਸਰ ਪਾਲਿਸੀ ਹੈ, ਜਿਹਦੇ ਵਿੱਚ ਤਿੰਨ ਸਾਲ ਦੇ ਵਿੱਚ ਬ੍ਰਾਂਚ ਔਰ ਛੇ ਸਾਲ ਦੇ ਵਿੱਚ ਸਰਕਲ ਔਰ ਨੌਂ ਸਾਲ ਦੇ ਵਿੱਚ ਜ਼ੋਨ ਤੋਂ ਬਾਹਰ ਜਾਣਾ ਪਏਗਾ। ਔਰ ਇਹ ਪਾਲਿਸੀ ਆਫੀਸਰ ਦੇ ਮੇਲ ਸਟਾਫ ਵਾਸਤੇ ਤਾਂ ਘਾਤਕ ਹੈ ਹੀ ਹੈ, ਬਲਕਿ ਫੀਮੇਲ ਸਟਾਫ ਵਾਸਤੇ ਹੋਰ ਵੀ ਘਾਤਕ ਹੈ, ਕਿਉਂਕਿ ਜਿੱਥੇ ਫੀਮੇਲ ਨੇ ਆਪਣੀ ਨੌਕਰੀ ਕਰਨੀ ਹੈਗੀ ਹੈ, ਉੱਥੇ ਆਪਣੇ ਪਰਿਵਾਰ ਨੂੰ ਵੀ ਦੇਖਣਾ ਹੈਗਾ। ਲੇਕਿਨ ਜੇ ਪਾਲਿਸੀ ਆ ਜਾਏਗੀ, ਫੀਮੇਲ ਜਿਹੜੀ ਹੈਗੀ ਹੈ ਉਹਦਾ ਫੈਮਿਲੀ ਵੀ ਡਿਸਟਰਬ ਹੋਏਗੀ, ਉਹ ਆਪ ਵੀ ਡਿਸਟਰਬ ਹੋਏਗੀ। ਨਾ ਤਾਂ ਉਹ ਬੈਂਕ ਨੂੰ ਆਪਣਾ ਪੂਰਾ ਦੇ ਪਾਏਗੀ ਔਰ ਨਾ ਹੀ ਆਪਣੇ ਘਰ ਦੀ ਜਿਹੜੀ ਫੈਮਿਲੀ ਹੈਗੀ ਉਹਨੂੰ ਦੇਖ ਪਾਏਗੀ। ਇਸ ਕਰਕੇ ਅਸੀਂ ਸਾਰੇ ਇਸ ਟ੍ਰਾਂਸਫਰ ਪਾਲਿਸੀ ਨੂੰ ਵਿਰੋਧ ਕਰ ਰਹੇ ਹਾਂ ਔਰ ਮੈਨੇਜਮੈਂਟ ਨੂੰ ਇਹ ਪ੍ਰੋਟੈਸਟ ਕਰਕੇ ਦੱਸ ਰਹੇ ਹਾਂ ਕਿ ਟ੍ਰਾਂਸਫਰ ਪਾਲਿਸੀ ਜਿਹੜੀ ਹੈ, ਇਹਨੂੰ ਰੱਦ ਕਰੋ। ਸਾਰੇ ਮੇਰੇ ਨਾਲ ਬੋਲੋ, ਟ੍ਰਾਂਸਫਰ ਪਾਲਿਸੀ ਟ੍ਰਾਂਸਫਰ ਪਾਲਿਸੀ ਟ੍ਰਾਂਸਫਰ ਪਾਲਿਸੀ
ਰੱਦ ਕਰੋ! ਰੱਦ ਕਰੋ, ਰੱਦ ਕਰੋ! ਰੱਦ ਕਰੋ, ਰੱਦ ਕਰੋ!
ਮੈਮ, ਇਹ ਜਿਹੜੀ ਪਾਲਿਸੀ ਹੈ, ਇਹ ਇਹ ਹਰੇਕ ਦੀ ਅਡਾਪਟ, ਮਤਲਬ ਕਿ ਇਹ ਮੈਂਡੇਟਰੀ ਹੈਗਾ ਕਿ ਆਪਸ਼ਨ ਹੈਗਾ ਕਿ ਕੁਝ ਆਪਣੇ
ਜੈਸੇ ਨਹੀਂ ਸਰ, ਆਪਸ਼ਨ ਨਹੀਂ ਹੈ। ਉਹ ਸਾਨੂੰ ਅਹ, ਇਹ ਜ਼ਬਰਦਸਤੀ ਸਾਡੇ ਤੇ ਥੋਪੀ ਜਾ ਰਹੀ ਹੈ ਟ੍ਰਾਂਸਫਰ ਪਾਲਿਸੀ, ਜੋ ਕਿ ਬਿਲਕੁਲ ਐਂਟੀ ਆਫੀਸਰ ਟ੍ਰਾਂਸਫਰ ਪਾਲਿਸੀ ਹੈ ਔਰ ਕਿਸੇ ਵੀ ਤਰੀਕੇ ਨਾਲ ਇਹ ਇੱਕ ਫ੍ਰੈਂਡਲੀ ਪਾਲਿਸੀ ਨਹੀਂ ਹੈ। ਔਰ ਸਾਰੇ ਜਿਹੜੇ ਆਫੀਸਰ ਹੈਗੇ, ਇਹਨਾਂ ਨੂੰ ਘਰੋਂ ਬੇਘਰ ਕਰਨ ਦੀ ਇਹ ਮੈਨੇਜਮੈਂਟ ਦੀ ਜਿਹੜੀ ਚਾਲ ਹੈ, ਸਾਜ਼ਿਸ਼ ਹੈ, ਇਸ ਨੂੰ ਅਸੀਂ ਕਾਮਯਾਬ ਨਹੀਂ ਹੋਣ ਦੇਵਾਂਗੇ। ਔਰ ਅਸੀਂ ਇਹ ਪ੍ਰਣ ਲਿੱਤਾ ਹੈ ਕਿ ਅਸੀਂ ਟ੍ਰਾਂਸਫਰ ਪਾਲਿਸੀ ਨੂੰ ਰੱਦ ਕਰਾ ਕਰਾ ਕੇ ਹੀ ਦਮ ਲਵਾਂਗੇ, ਚਾਹੇ ਇਸ ਵਾਸਤੇ ਸਾਨੂੰ ਕਿੰਨੀਆਂ ਹੀ ਪ੍ਰੋਟੈਸਟ ਕਰਨੇ ਪੈਣ, ਕਿੰਨੀਆਂ ਹੀ ਡੈਮੋਨਸਟ੍ਰੇਸ਼ਨਸ ਕਰਨੀਆਂ ਪੈਣ ਔਰ ਕਿੰਨੀਆਂ ਹੀ ਸਟ੍ਰਾਈਕਾਂ ਮਜਬੂਰ ਹੋ ਕੇ ਕਰਨੀਆਂ ਪੈਣ।
ਮੈਨੇਜਮੈਂਟ ਨੇ ਜਿਹੜਾ ਆਪਣੇ ਜਿਹੜੇ ਆਫੀਸਰਸ ਹੈਗੇ ਜਾਂ ਐਸੋਸੀਏਸ਼ਨ ਹੈਗੀ, ਉਹਨਾਂ ਨਾਲ ਕਿਸੇ ਨੇ ਕੰਸਲਟ ਨਹੀਂ ਕੀਤਾ ਪਹਿਲਾਂ ਕਿ ਆਪਣੇ ਰਾਏ ਲਈ ਜਾਵੇ?
ਸਰ, ਉਹ ਕੰਸੈਂਟ ਨਹੀਂ ਕੀਤਾ ਉਹਨਾਂ ਨੇ, ਸਾਡੇ ਤੇ ਥੋਪੀ ਹੈ ਇਹ ਪਾਲਿਸੀ। ਔਰ ਹੁਣ ਸਾਡੀ ਜਿਹੜੀ ਹਾਈ ਮੈਨੇਜਮੈਂਟ ਹੈਗੀ ਹੈ, ਹਾਈ ਸਾਡੀ ਯੂਨੀਅਨ ਹੈਗੀ ਹੈ, ਹੈੱਡ ਆਫਿਸ ਲੈਵਲ ਤੇ ਸਾਡੇ ਦਲੀਪ ਸਾਹਾ ਜੀ ਹੈਗੇ ਆ, ਉਹ ਮੈਨੇਜਮੈਂਟ ਦੇ ਨਾਲ ਗੱਲਬਾਤ ਕਰ ਰਹੇ ਆ, ਲੇਕਿਨ ਇਸ ਦੇ ਵਿੱਚ ਅਜੇ ਉਹਨਾਂ ਨੂੰ ਕਾਮਯਾਬੀ ਨਹੀਂ ਮਿਲ ਰਹੀ ਹੈਗੀ। ਔਰ ਅਸੀਂ ਕਿਸੇ ਵੀ ਅਸੀਂ ਫੇਰ ਇੱਕ ਵਾਰੀ ਤੁਹਾਨੂੰ ਕਹਿੰਦੇ ਆ ਕਿ ਅਸੀਂ ਪ੍ਰਣ ਲਿੱਤਾ ਹੈ ਕਿ ਅਸੀਂ ਇਹ ਟ੍ਰਾਂਸਫਰ ਪਾਲਿਸੀ ਵਾਪਸ ਕਰਾ ਕੇ ਹੀ ਦਮ ਲਵਾਂਗੇ, ਚਾਹੇ ਸਾਡਾ ਇਸ ਵਾਸਤੇ ਅਸੀਂ ਆਪਣਾ ਸਾਮ ਦਾਮ ਦੰਡ ਭੇਦ ਸਾਰੇ ਤਰੀਕੇ ਨਾਲ ਅਸੀਂ ਕਮਿਟਡ ਹੈਗੇ ਆ ਇਸ ਚੀਜ਼ ਨੂੰ ਕਿ ਟ੍ਰਾਂਸਫਰ ਪਾਲਿਸੀ ਅਸੀਂ ਇਹ ਨਹੀਂ ਅ, ਇਸ ਨੂੰ ਐਕਸੈਪਟ ਕਰਾਂਗੇ।
ये पॉलिसी सही नहीं है, इसलिए हम सब लोग इस पॉलिसी का विरोध कर रहे हैं, क्योंकि कोई भी लेडी घर से बाहर जाएगी या कोई जेंट्स भी हो, सब लोगों ने अपने यहाँ पे घर बनाए हुए हैं, सब लोग यहाँ पे रह रहे हैं, सबके बच्चे अपने यहाँ पे सेटल्ड हैं, पढ़ रहे हैं। तो ये जानबूझकर हम लोग के ऊपर ये पॉलिसी थोप करके हम लोगों को यहाँ से बाहर निकालना चाह रहे हैं। और बाहर जाके आप आप ही सोचिए कि हमारे बड़े बुजुर्ग जो यहाँ रहते हैं तो उनको कौन देखेगा, उनकी देखभाल हम कैसे कर पाएंगे? अगर हम यहाँ से कहीं बाहर चले जाएंगे तो उनको कौन देखेगा बाद में, उनकी देखभाल कौन करेगा और हमारे परिवार सारे बिखर जाएंगे। हम ये होने नहीं देंगे, हम किसी भी कीमत पर ये कभी कभी नहीं होने देंगे।
ਹਾਂਜੀ ਸਰ, ਜਿਹੜੇ ਆਪਣੀ ਇੱਕ ਤਾਂ ਜਿਹੜੀ ਪਾਲਿਸੀ ਹੈਗੀ ਆ, ਇਹ ਆਪਸ਼ਨਲ ਸੀਗੀ ਤੁਹਾਡੀ ਮੈਨੇਜਮੈਂਟ ਕੋਲ ਕਿਹੜੀ ਕਿਹੜੀ ਆਪਸ਼ਨ ਆਈ ਸੀਗੀ ਤੇ ਇਸ ਨੂੰ ਨਹੀਂ?
ਨਹੀਂ, ਇਹ ਮੈਨੇਜਮੈਂਟ ਸਾਡੇ ਤੇ ਪਾਲਿਸੀ ਥੋਪ ਰਹੀ ਆ। ਦੋ ਹਜ਼ਾਰ ਤੇਰਾਂ ਵਿੱਚ ਸਾਡੇ ਜੀਐਸ ਸਾਹਿਬ ਦਲੀਪ ਸਾਹਾ ਜੀ ਨੇ ਇਹ ਪਾਲਿਸੀ ਇੰਪਲੀਮੈਂਟ ਕਰਵਾਈ ਸੀਗੀ ਕਿ ਜਿਹੜਾ ਬੰਦਾ ਪ੍ਰਮੋਸ਼ਨ ਤੇ ਆ ਜਾਂ ਲੋਕਲ ਹੈਗਾ, ਉਹ ਲੋਕਲ ਬਹਿ ਕੇ ਆਪਣੀ ਬੈਂਕ ਲਈ ਸੇਵਾ ਕਰ ਸਕਦਾ ਆ ਔਰ ਬੈਂਕ ਵਾਸਤੇ ਜ਼ਿਆਦਾ ਕੰਮ ਕਰ ਸਕਦਾ ਆ। ਪਰ ਸਾਡੀ ਹੀ ਨਵੇਂ ਐਮਡੀ ਸਾਹਿਬ ਜੋ ਨਵੇਂ ਜੁਆਇਨ ਕੀਤੇ ਨੇ ਫੈਬ ਦੇ ਵਿੱਚ, ਉਹਨਾਂ ਨੇ ਇੱਕ ਮਾਰਚ ਨੂੰ ਦੋ ਹਜ਼ਾਰ ਪੱਚੀ ਨੂੰ ਨਵੀਂ ਪਾਲਿਸੀ ਲਿਆਂਦੀ ਆ, ਜਿਹਦੇ ਕਰਕੇ ਤਿੰਨ ਸਾਲ, ਛੇ ਸਾਲ ਤੇ ਨੌਂ ਸਾਲ ਅਸੀਂ ਪਰਿਵਾਰ ਤੋਂ ਅਲੱਗ ਰਹਿ ਜਾਵਾਂਗੇ। ਤਿੰਨ ਸਾਲ ਇੱਕ ਬ੍ਰਾਂਚ ਵਿੱਚ, ਛੇ ਸਾਲ ਇੱਕ ਜ਼ਿਲ੍ਹੇ ਵਿੱਚ ਤੇ ਨੌਂ ਸਾਲ ਇੱਕ ਸਟੇਟ ਵਿੱਚ, ਤਾਂ ਕਿ ਕੱਲ ਨੂੰ ਜੇ ਮੇਰੇ ਸਾਲ ਨੌਂ ਸਾਲ ਹੋ ਗਏ ਆ ਤੇ ਮੇਰੀ ਬਦਲੀ ਹਰਿਆਣੇ ਹੋ ਸਕਦੀ ਆ, ਮੇਰੀ ਬਦਲੀ ਹੈਦਰਾਬਾਦ ਵੀ ਹੋ ਸਕਦੀ ਆ, ਜਿਹਦੇ ਨਾਲ ਮੇਰਾ ਪਰਿਵਾਰ ਔਰ ਮੇਰਾ ਪੀਐਨਬੀ ਪਰਿਵਾਰ, ਜਿਹਦੇ ਨਾਲ ਸਿਰਫ ਬੈਂਕ ਦਾ ਨੁਕਸਾਨ ਹੋਊਗਾ, ਸਾਡੇ ਪਰਿਵਾਰ ਦਾ ਨੁਕਸਾਨ ਹੋਊਗਾ। ਔਰ ਹਰ ਛੇ ਸਾਲ ਬਾਅਦ ਜੇ ਸਾਡਾ ਜ਼ਿਲ੍ਹਾ ਚੇਂਜ ਹੋਊਗਾ ਤੇ ਅਸੀਂ ਆਪਣਾ ਘਰ ਵੀ ਨਹੀਂ ਬਣਾ ਸਕਦੇ, ਸਾਡਾ ਪਰਿਵਾਰ ਵੀ ਰੁਲੂਗਾ ਤੇ ਬੈਂਕ ਵੀ ਰੁਲੂਗੀ। ਸਾਡੀ ਇੱਕੋ ਹੀ ਮੰਗ ਆ, ਸਾਡੇ ਜੀਐਸ ਸਾਹਿਬ ਦੀ ਇੱਕੋ ਮੰਗ ਆ, ਇਹ ਜਿਹੜੀ ਪਰਿਵਾਰ ਮਾਰੂ ਜੇ ਪੰਜਾਬ ਨੈਸ਼ਨਲ ਬੈਂਕ ਦੀ ਮਾਰੂ ਨੂੰ ਇੱਕ ਪਾਲਿਸੀ ਲੈ ਕੇ ਆਂਦੀ ਹੈ, ਟ੍ਰਾਂਸਫਰ ਪਾਲਿਸੀ, ਇਹਨੂੰ ਵੇਵ ਕੀਤਾ ਜਾਵੇ, ਇਹਨੂੰ ਸਕ੍ਰੈਪ ਕੀਤਾ ਜਾਵੇ ਤੇ ਸਾਡੇ ਸਾਨੂੰ ਬੈਂਕ ਦੇ ਹਿੱਤ ਲਈ ਕੰਮ ਕਰਨ ਦਿੱਤਾ ਜਾਵੇ। ਬਹੁਤ ਬਹੁਤ ਧੰਨਵਾਦ ਤੁਹਾਡਾ।
ਸਰ, ਤੁਸੀਂ ਦੱਸਿਓ, ਜਿਹੜੀ ਮੈਨੇਜਮੈਂਟ ਹੈ, ਤੁਸੀਂ ਦੱਸਿਆ ਕਿ ਪਾਲਿਸੀ ਅਡਾਪਟ ਕੀਤੀ ਹੈ, ਇਹਦੇ ਨਾਲ ਨਾ ਦੂਜੀ ਜਿਹੜੀ ਪਾਲਿਸੀ ਕਿਹੜੀ ਸੀਗੀ ਜਿਹੜੀ ਸਰਕਾਰ ਨੇ ਦੂਜੀ ਆਪਣੇ ਲਿਆਣੀ ਪਈ?
ਏਆਈਪੀਐਨਯੂ ਜਿੰਦਾਬਾਦ। ਪਾਲਿਸੀ ਸਿਰਫ ਇਹੀ ਸੀਗੀ ਕਿ ਤਿੰਨ ਸਾਲ ਤੁਸੀਂ ਬ੍ਰਾਂਚ ਲੈ ਸਕਦੇ ਆ, ਉਸ ਤੋਂ ਬਾਅਦ ਤੁਹਾਡੇ ਜ਼ਿਲ੍ਹੇ ਵਿੱਚ ਹੀ ਬਦਲੀ ਹੁੰਦੀ ਸੀਗੀ। ਜੇ ਮੈਂ ਜਲੰਧਰ ਵਾਸੀ ਆ, ਮੇਰੀ ਕਰਤਾਰਪੁਰ ਹੋ ਸਕਦੀ ਆ, ਫਿਲੌਰ ਹੋ ਸਕਦੀ ਆ, ਲੋਹੀਆਂ ਹੋ ਸਕਦੀ ਆ। ਪਰ ਹੁਣ ਤਿੰਨ ਸਾਲ ਬਾਅਦ ਬ੍ਰਾਂਚ ਨਹੀਂ ਬਦਲਣੀ, ਛੇ ਸਾਲ ਬਾਅਦ ਤੁਹਾਡਾ ਜ਼ਿਲ੍ਹਾ ਬਦਲ ਜਾਣਾ ਆ। ਕੱਲ ਨੂੰ ਮੈਨੂੰ ਕਪੂਰਥਲੇ ਤੋਂ ਲੈ ਕੇ ਜੰਮੂ ਕਸ਼ਮੀਰ ਤੱਕ ਵੀ ਬਦਲੀ ਕਰ ਸਕਦੇ ਆ। ਔਰ ਇਹ ਮੈਨੇਜਮੈਂਟ ਨੇ ਇੱਕ ਨਵਾਂ ਹੀ ਪ੍ਰੋਸੀਜਰ ਥੋਪ ਦਿੱਤਾ ਆ, ਜਿਹਦੇ ਅਸੀਂ ਬਿਲਕੁਲ ਹੀ ਵਿਰੋਧ ਕਰਦੇ ਆ ਔਰ ਮੈਨੇਜਮੈਂਟ ਨੂੰ ਇੱਕ ਰਿਕੁਐਸਟ ਵੀ ਕਰਦੇ ਆ ਔਰ ਇੱਕ ਠੋਕ ਕੇ ਕਹਿੰਦੇ ਆ ਕਿ ਇਹ ਪਾਲਿਸੀ ਵਾਪਸ ਲਓ, ਨਹੀਂ ਤਾਂ ਸਾਡੇ ਪੈਨ ਇੰਡੀਆ ਤੇ ਜੋ ਛਿਆਲੀ ਹਜ਼ਾਰ ਮੈਂਬਰਸ਼ਿਪ ਹੈਗੀ ਆ, ਉਹ ਸਾਰੀ ਹੀ ਇੱਦਾਂ ਸਟ੍ਰਾਈਕ ਕਰੂਗੀ। ਅਠਾਈ ਉਨੱਤੀ ਤਰੀਕ ਨੂੰ ਸਾਡੇ ਜੀਐਸ ਸਾਹਿਬ ਨੇ, ਸ਼੍ਰੀ ਦਲੀਪ ਸਾਹਾ ਜੀ ਨੇ, ਸਾਡੇ ਪ੍ਰਧਾਨ ਸ਼੍ਰੀ ਕੁਮਾਰ ਜੀ ਨੇ ਅਠਾਈ ਉਨੱਤੀ ਨੂੰ ਸਟ੍ਰਾਈਕ ਦੀ ਕਾਲ ਦਿੱਤੀ ਆ ਔਰ ਆਪਾਂ ਇਹ ਸਟ੍ਰਾਈਕ ਦੀ ਕਾਲ ਨਿਭਾਵਾਂਗੇ ਜੇ ਇਹ ਪਾਲਿਸੀ ਵਾਪਸ ਨਹੀਂ ਦਿੱਤੀ ਗਈ।